ਕੀ ਤੁਹਾਨੂੰ ਵੀ ਆਲੂ ਗੋਭੀ ਦੀ ਸਬਜ਼ੀ ਪਸੰਦ ਹੈ? ਮੇਰੇ ਘਰ ਵਿੱਚ ਤੇ ਸਾਰਿਆਂ ਨੂੰ ਆਲੂ ਗੋਭੀ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਪਸੰਦ ਹੈ, ਪਰ ਜੇਕਰ ਇਹਨੂੰ ਅਸੀਂ ਹਲਵਾਈ ਸਟਾਈਲ ਬਹੁਤ ਹੀ ਵਧੀਆ ਤਰੀਕੇ ਨਾਲ ਬਣਾ ਕੇ ਤਿਆਰ ਕਰੀਏ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਤੇ ਇਹਦਾ ਟੇਸਟ ਵੀ ਦੁੱਗਣਾ ਹੋ ਜਾਂਦਾ ਹੈ ਜੀ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਹਲਵਾਈ ਸਟਾਈਲ ਆਲੂ ਗੋਭੀ ਦੀ ਬਹੁਤ ਹੀ ਟੇਸਟੀ ਸਬਜ਼ੀ ਦੀ ਰੈਸਪੀ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਹਲਵਾਈ ਸਟਾਈਲ ਬਹੁਤ ਹੀ ਟੇਸਟੀ ਆਲੂ ਗੋਭੀ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਰੈਸਪੀ। ਆਲੂ ਗੋਭੀ ਬਣਾਉਣ ਵਾਸਤੇ ਜੀ ਆਪਾਂ 1 ਕਿਲੋ ਗੋਭੀ ਲਈ ਸੀ। ਗੋਭੀ ਨੂੰ ਆਪਾਂ ਕੱਟ ਲਿਆ ਹੈ ਤੇ ਇਹ ਵਜਨ ਵਿੱਚ 750 ਗ੍ਰਾਮ ਰਹਿ ਗਈ। ਇਹਦੇ ਆਪਾਂ ਡੰਡਲ ਨਹੀਂ ਪਾਏ, ਇਸ ਤਰ੍ਹਾਂ ਹੀ ਆਪਾਂ ਇਹਦੇ ਫੁੱਲ ਪਾਏ ਨੇ। ਤੇ ਇਹਨਾਂ ਨੂੰ ਇੱਕ ਵਾਰੀ ਆਪਾਂ ਗਰਮ ਪਾਣੀ 'ਚੋਂ ਤਿੰਨ ਚਾਰ ਵਾਰੀ ਪਹਿਲਾਂ ਆਪਾਂ ਇਹਨੂੰ ਠੰਡੇ ਪਾਣੀ ਨਾਲ ਧੋ ਲਿਆ ਤੇ ਫਿਰ ਇਹਨੂੰ ਗਰਮ ਪਾਣੀ 'ਚੋਂ ਕੱਢ ਕੇ ਆਪਾਂ ਸੁੱਕਣ ਵਾਸਤੇ ਰੱਖਤਾ ਸੀ ਤੇ ਗੋਭੀ ਬਿਲਕੁਲ ਸੁੱਕ ਕੇ ਤਿਆਰ ਹੈ। ਤੇ ਇਹਦੇ ਵਿੱਚ ਆਪਾਂ ਤਿੰਨ ਆਲੂ ਲਏ ਨੇ, ਆਲੂਆਂ ਨੂੰ ਆਪਾਂ ਇਸ ਤਰ੍ਹਾਂ ਕੱਟ ਲਿਆ ਜੀ। ਆਪਾਂ ਹੁਣ ਸਭ ਤੋਂ ਪਹਿਲਾਂ ਗੋਭੀ ਤੇ ਆਲੂਆਂ ਨੂੰ ਕਰਦੇ ਹਾਂ ਜੀ ਫਰਾਈ ਤੇ ਫਿਰ ਲਗਾਵਾਂਗੇ ਜੀ ਆਪਣੀ ਸਬਜ਼ੀ ਨੂੰ ਤੜਕਾ। ਇਹ ਸਬਜ਼ੀ ਆਪਾਂ ਜੀ ਸਰੋਂ ਦੇ ਤੇਲ ਵਿੱਚ ਬਣਾ ਕੇ ਤਿਆਰ ਕਰਾਂਗੇ। ਤੇ ਇਸ ਨੂੰ ਸਭ ਤੋਂ ਪਹਿਲਾਂ ਫਰਾਈ ਕਰਨ ਵਾਸਤੇ ਮੈਂ ਦੋ ਕੜਛੀਆਂ ਤੇਲ ਦੀਆਂ ਲਈਆਂ ਨੇ। ਤੇਲ ਨੂੰ ਚੰਗੀ ਤਰ੍ਹਾਂ ਆਪਾਂ ਕਰ ਲਿਆ ਜੀ ਗਰਮ ਤੇ ਹੁਣ ਇਹ ਵਾਲੀ ਗੋਭੀ ਨੂੰ ਇਹਦੇ ਵਿੱਚ ਕਰਾਂਗੇ ਜੀ ਫਰਾਈ। ਗੋਭੀ ਨੂੰ ਉਨੀ ਦੇਰ ਤੱਕ ਅਸੀਂ ਫਰਾਈ ਕਰਾਂਗੇ ਜਿੰਨੀ ਦੇਰ ਤੱਕ ਇਹਦਾ ਕਲਰ ਨਹੀਂ ਚੇਂਜ ਹੁੰਦਾ, ਥੋੜੀ ਇਹ ਗੋਲਡਨ ਨਹੀਂ ਹੋ ਜਾਂਦੀ, ਯਾਨੀ ਕਿ 70% ਅਸੀਂ ਇਹਨੂੰ ਇਸ ਤਰ੍ਹਾਂ ਹੀ ਪਕਾ ਲਾਂਗੇ ਤੇ ਬਾਕੀ 30% ਅਸੀਂ ਇਹਨੂੰ ਸਬਜ਼ੀ ਦੇ ਬਾਅਦ ਵਿੱਚ ਪਕਾਵਾਂਗੇ। ਮੀਡੀਅਮ ਫਲੇਮ ਤੇ ਇਹਨੂੰ ਫਰਾਈ ਕਰਕੇ ਫਿਰ ਬਾਹਰ ਕੱਢਦੇ ਹਾਂ। ਹਾਂਜੀ, ਗੋਭੀ ਨੂੰ ਆਪਾਂ 5 ਮਿੰਟ ਫਰਾਈ ਕਰ ਲਿਆ। ਦੇਖੋ ਜੀ, ਇਹਦਾ ਕਲਰ ਚੇਂਜ ਹੋ ਗਿਆ ਹੈ ਤੇ ਕਾਫੀ ਸੌਫਟ ਵੀ ਹੋ ਗਈ ਹੈ। ਹੁਣ ਅਸੀਂ ਇਹਨੂੰ ਬਾਹਰ ਕੱਢਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਇੱਕ ਥਾਲੀ ਦੇ ਵਿੱਚ ਕੱਢ ਲਾਂਗੇ। ਹੁਣ ਆਪਾਂ ਆਲੂਆਂ ਨੂੰ ਵੀ ਕਰਦੇ ਹਾਂ ਜੀ ਫਰਾਈ। 5 ਮਿੰਟ ਲੱਗਣੇ ਜੇ ਆਲੂਆਂ ਨੂੰ ਫਰਾਈ ਹੁੰਦੇ ਆ, ਫਿਰ ਇਹਨਾਂ ਨੂੰ ਬਾਹਰ ਕੱਢਦੇ ਹਾਂ ਫਰਾਈ ਕਰਕੇ। ਹਾਂਜੀ, ਆਲੂ ਵੀ ਆਪਣੇ ਹੋ ਗਏ ਨੇ ਜੀ ਫਰਾਈ। 5 ਮਿੰਟ ਆਪਾਂ ਇਹਨਾਂ ਨੂੰ ਫਰਾਈ ਕੀਤਾ ਤੇ ਆਹ ਦੇਖੋ, ਇਸ ਤਰ੍ਹਾਂ ਇਹਦੇ ਉੱਪਰ ਇੱਕ ਗੋਲਡਨ ਜੀ ਪਰਤ ਆ ਗਈ ਹੈ। ਤੇ ਇਸ ਤਰ੍ਹਾਂ ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢ ਲਵਾਂਗੇ। ਜੇਕਰ ਤੁਸੀਂ ਇਹਨੂੰ ਫਰਾਈ ਕਰਕੇ ਨਹੀਂ ਬਣਾਉਣਾ ਚਾਹੁੰਦੇ ਤਾਂ ਤੁਸੀਂ ਇਹਨੂੰ ਬਿਨਾਂ ਫਰਾਈ ਤੋਂ ਵੀ ਬਣਾ ਸਕਦੇ ਹੋ, ਕਿਉਂਕਿ ਫਰਾਈ ਕੀਤੇ ਥੋੜਾ ਜਿਹਾ ਤੇਲ ਜ਼ਿਆਦਾ ਲੱਗਦਾ ਹੈ। ਉਸੇ ਕੜਾਈ ਵਿੱਚ ਲਾ ਰਹੇ ਹਾਂ ਜੀ ਆਪਾਂ ਸਬਜ਼ੀ ਨੂੰ ਤੜਕਾ ਤੇ ਆਪਾਂ ਬਾਕੀ ਤੇਲ ਕੱਢ ਰਹੇ ਹਾਂ, ਸਿਰਫ 2 ਚਮਚੇ ਆਪਾਂ ਇਹਦੇ ਵਿੱਚ ਤੇਲ ਰਹਿਣ ਤਾ ਜੀ। ਇਹਦੇ ਵਿੱਚ ਸਭ ਤੋਂ ਪਹਿਲਾਂ ਇੱਕ ਆਪਾਂ ਸੁੱਕੀ ਲਾਲ ਮਿਰਚ ਪਾਵਾਂਗੇ, ਇਹਨੂੰ ਦੋ ਹਿੱਸਿਆਂ ਵਿੱਚ ਤੋੜ ਲਿਆ ਜੀ। ਅੱਧਾ ਚਮਚਾ ਦਰੜ ਫਰੜ ਕੀਤਾ ਹੋਇਆ ਸਾਬਤ ਧਨੀਆ ਉਹ ਪਾ ਦਾਂਗੇ ਜੀ। ਇੱਕ ਚਮਚਾ ਆਪਾਂ ਇਹਦੇ ਵਿੱਚ ਜੀਰਾ। ਜਦੋਂ ਵੀ ਤੁਸੀਂ ਇਹ ਵਾਲੇ ਮਸਾਲੇ ਤੇਲ ਵਿੱਚ ਪਾਣੇ ਨੇ ਤੇ ਤੁਸੀਂ ਫਲੇਮ ਨੂੰ ਬਿਲਕੁਲ ਲੋ ਰੱਖਣਾ ਹੈ ਤੇ ਬਿਲਕੁਲ ਆਪਸ਼ਨਲ ਆ। ਇੱਕ ਚੁਟਕੀ ਪਾਈ ਜੀ ਆਪਾਂ ਅਜਵਾਇਣ।
ਤੇ ਇਸ ਦੇ ਨਾਲ ਹੀ ਪਾਵਾਂਗੇ 2 ਚੁਟਕੀਆਂ ਹਿੰਗ। ਹਿੰਗ ਦੇ ਨਾਲ ਸਬਜ਼ੀ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਇਹ ਹਿੰਗ ਸਿਹਤ ਵਾਸਤੇ ਵੀ ਬਹੁਤ ਵਧੀਆ ਹੈ। ਬਸ ਇਹਨਾਂ ਨੂੰ ਲਿਆ ਜੀ ਆਪਾਂ ਹਲਕਾ ਜਿਹਾ ਭੁੰਨ, ਤੇ ਹੁਣ ਪਾ ਰਹੇ ਹਾਂ ਜੀ ਅਸੀਂ ਇਹਦੇ ਵਿੱਚ 2 ਚਮਚੇ ਲਸਣ। ਇਹਨੂੰ ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਕੁੱਟ ਲਿਆ ਜੀ। ਤੇ ਇਸ ਦੇ ਨਾਲ ਹੀ 1 ਚਮਚਾ ਅਦਰਕ, ਇਹਨੂੰ ਆਪਾਂ ਬਰੀਕ ਕੱਟ ਲਿਆ, ਇਹ ਪਾ ਦਾਂਗੇ। ਇਹਨਾਂ ਦਾ ਥੋੜਾ ਜਿਹਾ ਕੱਚਾਪਨ ਕੱਢ ਕੇ ਫਿਰ ਅਸੀਂ ਇਹਦੇ ਵਿੱਚ ਕਰਾਂਗੇ ਜੀ ਪਿਆਜ਼ ਐਡ। ਇਸ ਦੇ ਨਾਲ ਹੀ ਪਾਵਾਂਗੇ ਜੀ ਇੱਕ ਤੇਜ਼ ਪੱਤਾ, ਇਹਨੂੰ ਆਪਾਂ 2 ਹਿੱਸਿਆਂ ਵਿੱਚ ਤੋੜ ਕੇ ਪਾਇਆ ਹੈ ਜੀ। ਲਸਣ ਤੇ ਅਦਰਕ ਭੁੱਜ ਗਿਆ ਜੀ, ਭੁੱਜ ਕੇ ਬਿਲਕੁਲ ਤਿਆਰ ਹੈ ਜੀ। ਹੁਣ ਆਪਾਂ ਪਾਉਂਦੇ ਹਾਂ ਜੀ ਇਹਦੇ ਵਿੱਚ ਪਿਆਜ਼। ਇੱਕ ਪਿਆਜ਼ ਨੂੰ ਮੈਂ ਇਸ ਤਰ੍ਹਾਂ ਕੱਟ ਲਿਆ ਜੀ, ਉਹ ਪਾ ਦਾਂਗੇ। ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ, ਫਿਰ ਇਹਦੇ ਵਿੱਚ ਆਪਾਂ ਟਮਾਟਰ ਪਾਵਾਂਗੇ। ਪਿਆਜ਼ ਨੂੰ ਅਸੀਂ ਇੰਨਾ ਕੁ ਭੁੰਨਾਂਗੇ ਜੀ, ਪਿਆਜ਼ ਦਾ ਥੋੜਾ ਜਿਹਾ ਕਲਰ ਚੇਂਜ ਹੋਇਆ। ਹੁਣ ਅਸੀਂ ਇਹਦੇ ਵਿੱਚ ਇੱਕ ਟਮਾਟਰ ਇਹਨੂੰ ਇਸ ਤਰ੍ਹਾਂ ਕੱਦੂਕਸ਼ ਕੀਤਾ ਉਹ ਪਾ ਦਾਂਗੇ। ਜਿਹੜੀ ਆਪਾਂ ਨਾਰਮਲ ਘਰ ਵਿੱਚ ਸਬਜ਼ੀ ਬਣਾਉਂਦੇ ਉਹਦੇ ਵਿੱਚ ਟਮਾਟਰ ਕਈ ਘਰਾਂ ਵਿੱਚ ਪੈਂਦਾ ਹੈ ਤੇ ਕਈ ਘਰਾਂ ਵਿੱਚ ਨਹੀਂ ਪੈਂਦਾ, ਪਰ ਜਿਹੜੀ ਆਪਾਂ ਹਲਵਾਈ ਸਟਾਈਲ ਸਬਜ਼ੀ ਬਣਾ ਰਹੇ ਹਾਂ, ਹਲਵਾਈ ਟਮਾਟਰ ਦਾ ਇਸਤੇਮਾਲ ਕਰਦੇ ਨੇ, ਇਸ ਕਰਕੇ ਆਪਾਂ ਇਹਦੇ ਵਿੱਚ ਟਮਾਟਰ ਪਾ ਰਹੇ ਹਾਂ। ਤੇ ਇੱਕ ਟਮਾਟਰ ਨੂੰ ਆਪਾਂ ਇਸ ਤਰ੍ਹਾਂ ਕੱਟ ਕੇ ਪਾ ਰਹੇ ਹਾਂ। ਇਹਦੇ ਨਾਲ ਹੀ ਪਾ ਦਾਂਗੇ ਜੀ 2 ਹਰੀਆਂ ਮਿਰਚਾਂ, ਇਹਨਾਂ ਨੂੰ ਇਸ ਤਰ੍ਹਾਂ ਆਪਾਂ ਕੁੱਟ ਲਿਆ ਜੀ। ਤੇ ਸਵਾਦ ਦੇ ਹਿਸਾਬ ਨਾਲ ਨਮਕ, ਅੱਧਾ ਚਮਚ ਆਪਾਂ ਪਾਇਆ ਜੀ ਨਮਕ। ਤੇ ਹੁਣ ਅਸੀਂ ਟਮਾਟਰ ਨੂੰ ਉਨੀ ਦੇਰ ਤੱਕ ਭੁੰਨਾਂਗੇ ਜਿੰਨੀ ਦੇਰ ਤੱਕ ਇਹ ਤੇਲ ਨਹੀਂ ਛੱਡ ਦਿੰਦਾ, ਚੰਗੀ ਤਰ੍ਹਾਂ ਸੌਫਟ ਨਹੀਂ ਹੋ ਜਾਂਦਾ। ਹਾਂਜੀ, ਟਮਾਟਰ ਆਪਣਾ ਬਿਲਕੁਲ ਪੱਕ ਗਿਆ ਹੈ, ਭੁੱਜ ਗਿਆ ਜੀ, ਇਹਨੇ ਤੇਲ ਛੱਡਤਾ। ਤੇ ਹੁਣ ਅਸੀਂ ਇਹਦੇ ਵਿੱਚ ਪਾਉਨੇ ਆ ਜੀ ਮਸਾਲੇ। ਮਸਾਲਿਆਂ ਵਿੱਚ ਆਪਾਂ ਪਾਵਾਂਗੇ ਜੀ ਅੱਧਾ ਚਮਚ ਧਨੀਆ ਪਾਊਡਰ, ਅੱਧਾ ਚਮਚ ਹਲਦੀ ਪਾਊਡਰ, ਅੱਧਾ ਹੀ ਚਮਚ ਅਸੀਂ ਦੇਗੀ ਮਿਰਚ ਪਾਵਾਂਗੇ। ਦੇਗੀ ਮਿਰਚ ਪਾਉਣ ਨਾਲ ਸਬਜ਼ੀ ਦਾ ਰੰਗ ਬਹੁਤ ਵਧੀਆ ਆਉਂਦਾ ਹੈ ਜੀ। ਹੁਣ ਅਸੀਂ ਇਹਦੇ ਵਿੱਚ ਸਾਰੇ ਮਸਾਲੇ ਪਾਤੇ ਜੀ ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਕਰਾਂਗੇ ਮਿਕਸ। ਤੇ ਇਹਦੇ ਵਿੱਚ ਪਾਵਾਂਗੇ 3 ਕੁ ਚਮਚੇ ਪਾਣੀ। ਪਾਣੀ ਇਸ ਕਰਕੇ ਆਪਾਂ ਪਾਉਂਦੇ ਸਬਜ਼ੀ 'ਚ ਤਾਂ ਕਿ ਜਿਹੜੇ ਆਪਾਂ ਮਸਾਲੇ ਪਾਏ ਆ ਉਹ ਜਲਣ ਨਾ ਤੇ ਮਸਾਲੇ ਚੰਗੀ ਤਰ੍ਹਾਂ ਪੱਕ ਜਾਣ। 1-2 ਮਿੰਟ ਵਾਸਤੇ ਇਹਨੂੰ ਪਕਾਉਂਦੇ ਆ ਤੇ ਫਿਰ ਇਹਦੇ ਵਿੱਚ ਆਪਾਂ ਸਬਜ਼ੀ ਐਡ ਕਰਦੇ ਆ। ਮਸਾਲਾ ਬਣ ਕੇ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਇਹਦੇ ਵਿੱਚ ਇਹ ਵਾਲੀ ਸਾਰੀ ਸਬਜ਼ੀ ਇਹਨੂੰ ਪਾ ਦਾਂਗੇ।
ਫਲੇਮ ਬਿਲਕੁਲ ਤੁਸੀਂ ਮੀਡੀਅਮ ਕਰਕੇ ਇਹਨੂੰ ਆਸਤੇ ਆਸਤੇ ਤੁਸੀਂ ਕਰ ਦੇਣਾ ਜੀ ਮਿਕਸ, ਕਿਉਂਕਿ ਸਬਜ਼ੀ ਆਪਣੀ ਪੱਕੀ ਹੈ, ਬਸ 20% ਇਹਦੇ ਵਿੱਚ ਕੱਚਾਪਨ ਹੈ ਤੇ ਬਸ ਉਹ ਜਦੋਂ ਅਸੀਂ ਤੜਕੇ ਦੇ ਨਾਲ ਇਸ ਸਬਜ਼ੀ ਨੂੰ ਪਕਾਉਣਾ ਹੈ ਤੇ ਬਿਲਕੁਲ ਪੱਕ ਕੇ ਤਿਆਰ ਹੋ ਜਾਣੀ ਹੈ ਜੀ। 10 ਕੁ ਮਿੰਟ ਅਸੀਂ ਇਹਨੂੰ ਬਿਲਕੁਲ ਮੀਡੀਅਮ ਫਲੇਮ ਤੇ ਪਕਾ ਲਾਂਗੇ ਤਾਂ ਕਿ ਜੋ ਮਸਾਲੇ ਚੰਗੀ ਤਰ੍ਹਾਂ ਸਬਜ਼ੀ ਦੇ ਨਾਲ ਰਚ ਮਿਚ ਜਾਣ। ਤੇ ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਇੱਕ ਟਮਾਟਰ, ਇਹਨੂੰ ਇਸ ਤਰ੍ਹਾਂ ਬਰੀਕ ਕੱਟ ਲਿਆ, ਇਹ ਪਾ ਦਾਂਗੇ। ਇਹਦੇ ਨਾਲ ਹੀ ਪਾਵਾਂਗੇ ਜੀ ਬਰੀਕ ਥੋੜਾ ਜਿਹਾ ਧਨੀਆ ਫਰੈਸ਼, ਇਹਨੂੰ ਇਸ ਤਰ੍ਹਾਂ ਕੱਟ ਕੇ ਪਾਵਾਂਗੇ। ਬਾਕੀ ਧਨੀਆ ਅਸੀਂ ਇਹਦੇ ਵਿੱਚ ਬਾਅਦ ਵਿੱਚ ਐਡ ਕਰਾਂਗੇ ਜੀ। ਤੇ ਇਸ ਦੇ ਨਾਲ ਹੀ ਪਾਵਾਂਗੇ ਥੋੜੀ ਜੀ ਸੁੱਕੀ ਮੇਥੀ, ਇਹਨੂੰ ਆਪਾਂ ਹਲਕਾ ਜਿਹਾ ਰੋਸਟ ਕਰ ਲਿਆ ਹੈ ਜੀ। ਇਹਨੂੰ ਇਸ ਤਰ੍ਹਾਂ ਹੱਥ ਦੇ ਨਾਲ ਚੰਗੀ ਤਰ੍ਹਾਂ ਮਸਲ ਕੇ ਇਹਦੇ ਵਿੱਚ ਪਾਵਾਂਗੇ, ਇਹਨੂੰ ਦਵਾਂਗੇ ਮਿਲਾ। ਹੁਣ ਅਸੀਂ ਇਹਨੂੰ ਢੱਕ ਕੇ 10 ਮਿੰਟ ਵਾਸਤੇ ਪਕਾਉਨੇ ਆ ਜੀ ਤੇ ਵਿੱਚ ਵਿੱਚ ਅਸੀਂ ਇਹਨੂੰ ਦੇਖਦੇ ਵੀ ਰਵਾਂਗੇ ਜੀ, ਫਿਰ ਚੈੱਕ ਕਰਾਂਗੇ ਜੀ ਸਬਜ਼ੀ ਨੂੰ। 10 ਮਿੰਟ ਹੋ ਗਏ ਨੇ ਜੀ, ਆਪਾਂ ਸਬਜ਼ੀ ਨੂੰ ਬਿਲਕੁਲ ਲੋ ਫਲੇਮ ਤੇ ਰੱਖਿਆ ਸੀ ਤੇ ਹੁਣ ਇਹਨੂੰ ਅਸੀਂ ਕਰਦੇ ਹਾਂ ਜੀ ਚੈੱਕ। ਲਓ ਜੀ, ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਦੇਖ ਸਕਦੇ ਹੋ ਸਬਜ਼ੀ ਦਾ ਕਲਰ ਕਿੰਨਾ ਵਧੀਆ ਆਇਆ ਹੈ ਜੀ, ਖੁਸ਼ਬੂ ਬਹੁਤ ਪਿਆਰੀ ਆਉਣ ਲੱਗੀ ਹੈ ਜੀ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਗਰਮ ਮਸਾਲਾ। ਅੱਧਾ ਚਮਚ ਪਾਵਾਂਗੇ ਜੀ ਗਰਮ ਮਸਾਲਾ। ਦੋ ਹਰੀਆਂ ਮਿਰਚਾਂ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕੱਟ ਲਿਆ ਹੈ। ਥੋੜਾ ਜਿਹਾ ਅਦਰਕ, ਇਹਨੂੰ ਇਸ ਤਰ੍ਹਾਂ ਆਪਾਂ ਲੰਬੇ ਟੁਕੜਿਆਂ 'ਚ ਕੱਟ ਲਿਆ ਹੈ। ਇਸ ਦੇ ਨਾਲ ਹੀ ਪਾਵਾਂਗੇ ਜੀ ਕੱਟਿਆ ਹੋਇਆ ਬਰੀਕ ਧਨੀਆ। ਅੱਧਾ ਚਮਚ ਪਾ ਦਾਂਗੇ ਜੀ ਅਮਚੂਰ। ਇਹਨੂੰ ਕਰਾਂਗੇ ਜੀ ਮਿਕਸ। 1 ਮਿੰਟ ਵਾਸਤੇ ਸਬਜ਼ੀ ਨੂੰ ਹੋਰ ਪਕਾ ਲਾਂਗੇ ਜੀ। ਫੇਰ ਕਰਦੇ ਹਾਂ ਜੀ ਇਸ ਸਬਜ਼ੀ ਨੂੰ ਸਰਵ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਗਰਮਾ ਗਰਮ ਹਲਵਾਈ ਸਟਾਈਲ ਆਲੂ ਗੋਭੀ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਦੇਖੋ ਜੀ ਕਿੰਨੀ ਸੋਹਣੀ ਲੱਗ ਰਹੀ ਹੈ। ਤੁਸੀਂ ਇਹਨੂੰ ਪਰੌਂਠਿਆਂ ਨਾਲ, ਫੁਲਕਿਆਂ ਨਾਲ ਜਾਂ ਪੂੜੀਆਂ ਨਾਲ ਖਾ ਸਕਦੇ ਹੋ ਤੇ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਇਹ ਸੀ ਮੇਰਾ ਤਰੀਕਾ ਹਲਵਾਈ ਸਟਾਈਲ ਆਲੂ ਗੋਭੀ ਦੀ ਸਬਜ਼ੀ ਬਣਾਉਣ ਦਾ। ਜੇਕਰ ਤੁਹਾਨੂੰ ਮੇਰਾ ਇਹ ਤਰੀਕਾ ਪਸੰਦ ਆਇਆ ਤੇ ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾਇਓ ਤੇ ਖਾਇਓ ਤੇ ਫਿਰ ਮੈਨੂੰ ਦੱਸਿਓ ਜੀ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ ਜੀ। ਆਪਾਂ ਮਿਲਾਂਗੇ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਤੰਦਰੁਸਤ ਰਹੋ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।